ਖ਼ਬਰ ਦਾ ਅਸਰ। ਪਿਛਲੇ ਦਿਨੀ ਸਾਡੇ ਕੋਲੇ ਮਾਨਸਾ ਤੋਂ ਤਸਵੀਰਾਂ ਆਈਆਂ ਸੀ, ਜਿੱਥੇ ਕਿ ਮਾਨਸਾ ਦੇ ਵਾਰਡ ਨੰਬਰ ਦਸ ਦੀਆਂ ਗਲੀਆਂ ਦੇ ਵਿੱਚ ਲਾਈਟਾਂ ਨਾ ਹੋਣ ਕਾਰਨ ਘੁੱਪ ਹਨੇਰਾ ਛਾਇਆ ਹੋਇਆ ਸੀ। ਲੋਕਾਂ ਨੂੰ ਉੱਥੋਂ ਲੰਘਣ ਦੇ ਵਿੱਚ ਬੜੀ ਹੀ ਦਿੱਕਤ ਆਉਂਦੀ ਸੀ ਅਤੇ ਇਹ ਹਨੇਰਾ ਕਿਸੇ ਵੱਡੀ ਵਾਰਦਾਤ ਦੀ ਉਡੀਕ ਕਰ ਰਿਹਾ ਸੀ, ਜਿਸ ਦੀ ਖਬਰ ਸੱਚ ਦੀ ਸਮਾਚਾਰ ਅਤੇ Nirpakh Awaaz ਵੱਲੋਂ ਲਗਾਈ ਗਈ ਸੀ, ਤਾਂ ਜੋ ਪ੍ਰਸ਼ਾਸਨ ਵਾਰਡ ਨੰਬਰ ਦਸ ਦੀਆਂ ਗਲੀਆਂ ਦੇ ਵੱਲ ਧਿਆਨ ਦੇ ਸਕੇ, ਹਨੇਰੇ ਦੇ ਵੱਲ ਧਿਆਨ ਦੇ ਸਕੇ, ਲਾਈਟਾਂ ਉੱਥੇ ਲੱਗ ਸਕਣ। ਤਾਂ ਖਬਰ ਦਾ ਅਸਰ ਦੇਖਣ ਨੂੰ ਮਿਲਿਆ ਹੈ ਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਮਾਨਸਾ ਦੇ ਵਾਰਡ ਨੰਬਰ ਦਸ ਦੀਆਂ ਗਲੀਆਂ ਦੇ ਵਿੱਚ ਜਿੱਥੇ ਘੁੱਪ ਹਨੇਰਾ ਛਾਇਆ ਹੋਇਆ ਹੋਇਆ ਸੀ, ਉੱਥੇ ਹੁਣ ਲਾਈਟਾਂ ਲੱਗ ਚੁੱਕੀਆਂ ਹਨ, ਰੌਸ਼ਨੀ ਉੱਥੇ ਹੋ ਚੁੱਕੀ ਹੈ, ਰਾਹਗੀਰਾਂ ਨੂੰ ਹੁਣ ਲੰਘਣ ਦੇ ਵਿੱਚ ਆਸਾਨੀ ਬੜੀ ਹੋ ਚੁੱਕੀ ਹੈ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਜੇਕਰ ਤੁਹਾਡੇ ਵੀ ਸ਼ਹਿਰ, ਮੁਹੱਲੇ, ਗਲੀ ਦੇ ਵਿੱਚ ਕਿਸੇ ਤਰ੍ਹਾਂ ਦੀ ਸਮੱਸਿਆ ਹੈ ਤਾਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਕੰਟੈਕਟ ਜ਼ਰੂਰ ਕਰਿਓ ਖਬਰ ਦੇਣ ਲਈ, ਤਾਂ ਜੋ ਆਪਾਂ ਤੁਹਾਡੇ ਮੁਹੱਲੇ ਦੀ ਖਬਰ ਲਗਾ ਸਕੀਏ, ਕਿਤੇ ਨਾ ਕਿਤੇ ਅਸਰ ਜਿਹੜਾ ਖਬਰ ਦਾ ਹੋ ਸਕੇ ਤੇ ਵਿਕਾਸ ਹੈ ਜਿਹੜਾ ਹੋ ਸਕੇ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ Nirpakh Awaaz।